ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਆਪਾਂ ਨਵੀਂ ਵੀਡੀਓ ਵਿੱਚ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਆਓ ਤੁਹਾਨੂੰ ਦੱਸੀਏ ਵੀ ਕਿਵੇਂ ਬਣਾਉਣੀ ਹੈ। ਇਹ ਰੈਸਪੀ ਹੈ ਬੌਲੀ ਦੀ। ਬੌਲੀ ਜੋ ਗਾਈ ਜਾਂ ਮੱਝ ਉਹਦਾ ਪਹਿਲਾ ਦੁੱਧ ਜਿਹੜਾ ਹੁੰਦਾ ਪਹਿਲੇ ਦਿਨ ਦਾ, ਉਹਦੀ ਆਪਾਂ ਬੌਲੀ ਬਣਾਉਣੀ ਹੈ ਅੱਜ। ਕੜਾਈ ਸਾਡੀ ਗਰਮ ਜ਼ਿਆਦਾ ਹੈ ਤੇ ਇਹਦੇ ਵਿੱਚ ਆਪਾਂ ਪਾਇਆ ਪਹਿਲਾਂ ਪਾਣੀ ਥੋੜ੍ਹਾ ਜਿਹਾ, ਵੀ ਦੁੱਧ ਸੰਘਣਾ ਹੁੰਦਾ, ਦੁੱਧ ਲੱਗ ਜਾਂਦਾ ਹੈ ਜੇ ਸਿੱਧਾ ਦੁੱਧ ਪਾ ਦਈਏ। ਆਪਾਂ ਦੋ ਕਿੱਲੋ ਤਕਰੀਬਨ ਦੁੱਧ ਪਾਇਆ ਵਿੱਚ, ਇਹਦੀ ਆਪਾਂ ਬੌਲੀ ਬਣਾਉਣੀ ਹੈ। ਪਹਿਲੇ ਦਿਨ ਦਾ ਦੁੱਧ ਬਹੁਤ ਸੰਘਣਾ ਹੁੰਦਾ, ਇਹਨੂੰ ਲਗਾਤਾਰ ਹਿਲਾਉਣਾ ਪੈਂਦਾ, ਫਿਰ ਥੱਲੇ ਲੱਗ ਜਾਂਦਾ। ਇੱਦਾਂ ਦਾ ਬਣਨਾ ਵਾ। ਪੰਜ ਕੁ ਮਿੰਟ ਆਪਾਂ ਰਿੰਨ੍ਹਿਆ ਵਾ ਤਾਂ ਇੱਦਾਂ ਦਾ ਹੋ ਗਿਆ, ਸੰਘਣਾ ਹੋ ਗਿਆ। ਲਗਾਤਾਰ ਹੀ ਸਾਨੂੰ ਹਿਲਾਉਣਾ ਪੈਣਾ, ਜੇ ਨਾ ਆਪਾਂ ਹਿਲਾਵਾਂਗੇ ਤਾਂ ਲੱਗ ਜਾਂਦਾ ਥੱਲੇ। ਇਸ ਤਰ੍ਹਾਂ ਦਾ ਪਨੀਰ ਵਾਂਗੂ ਬਣ ਜਾਂਦਾ, ਬਹੁਤ ਜਲਦੀ ਬਣ ਜਾਂਦਾ ਇੱਦਾਂ। ਇਹਨੂੰ ਲਗਾਤਾਰ ਇੱਦਾਂ ਹਿਲਾਉਂਦੇ ਰਹਿਣਾ। ਸੱਤ ਅੱਠ ਮਿੰਟ ਦੇ ਵਿੱਚ ਲਗਾਤਾਰ ਹਿਲਾਈਏ, ਚੰਗੀ ਤਰ੍ਹਾਂ ਫੁੱਟ ਜਾਂਦਾ ਹੈ, ਪਾਣੀ ਵੱਖਰਾ ਹੋ ਜਾਂਦਾ ਹੈ, ਪਨੀਰ ਵਾਂਗੂ ਵੱਖਰਾ ਹੋ ਜਾਂਦਾ ਹੈ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ। ਆਹ ਵੇਖੋ ਕਿੰਨਾ ਸੋਹਣਾ ਬਣ ਗਿਆ ਹੁਣ। ਇਹ ਬੌਲੀ ਬਹੁਤ ਟੇਸਟੀ ਬਣਦੀ ਹੈ। ਪਹਿਲੇ ਦਿਨ ਦੀ ਜਿਹੜੀ ਬੌਲੀ ਹੁੰਦੀ ਬਹੁਤ ਤਾਕਤ ਵਾਲੀ ਹੁੰਦੀ ਹੈ, ਕੈਲਸ਼ੀਅਮ ਬਹੁਤ ਹੁੰਦੀ ਇਹ 'ਚ।
ਹੁਣ ਪਾਣੀ ਵੱਖਰਾ ਹੋ ਚੱਲਿਆ, ਫੁੱਟ ਜੇ ਵੱਖਰੇ ਹੋ ਜਾਣੇ ਇਹਦੇ। ਕਮੈਂਟ ਕਰਕੇ ਦੱਸਿਓ ਕਿ ਪਹਿਲੇ ਇਹੋ ਜਿਹੀ ਬੌਲੀ ਖਾਧੀ ਤੁਸੀਂ ਕਿ ਨਹੀਂ। ਹਾਂਜੀ, ਇੱਦਾਂ ਦਾ ਹੋ ਜਾਣਾ। ਪਾਣੀ ਆਪਾਂ ਸਾਰਾ ਸੁਕਾ ਦੇਣਾ ਇਹਦਾ। ਇਹਦੇ ਵਿੱਚ ਆਪਾਂ ਸੂਜੀ ਵੀ ਪਾ ਸਕਦੇ ਹਾਂ, ਫਿਰ ਵੇਸਣ ਪਾ ਸਕਦੇ ਹਾਂ। ਇੱਦਾਂ ਕਰਕੇ ਲਗਾਤਾਰ ਹਿਲਾਉਣਾ, ਪਾਣੀ ਪੂਰਾ ਇਹਦਾ ਸੁਕਾ ਦੇਣਾ। ਹਾਂਜੀ, ਇੱਦਾਂ ਦਾ ਪਾਣੀ ਸੁੱਕ ਕੇ ਹੋ ਜਾਣਾ।
ਬੌਲੀ ਸਾਡੀ ਤਿਆਰ ਹੋ ਗਈ ਹੈ ਹੁਣ। ਸਾਰਾ ਪਾਣੀ ਸੁੱਕ ਗਿਆ ਇਹਦੇ ਵਿੱਚੋਂ।
ਵੇਖੋ, ਪਾਣੀ ਇਹਦਾ ਕੋਈ ਨਹੀਂ ਰਹਿ ਗਿਆ ਵਿੱਚ।
ਆਹ ਵੇਖੋ, ਇਸ ਤਰ੍ਹਾਂ ਸਾਰਾ ਪਾਣੀ ਸੁੱਕ ਗਿਆ। ਇਦਾਂ ਦੀ ਕਰਨੀ ਹੈ।
ਥੋੜ੍ਹਾ ਬਹੁਤਾ ਜੇ ਕਿਤੇ ਰਹਿ ਵੀ ਜਾਵੇ, ਜਦੋਂ ਆਪਾਂ ਵੇਸਣ ਭੁੰਨਦੇ ਹਾਂ ਉਹਦੇ ਵਿੱਚ ਪਾਈਏ, ਉਦੋਂ ਇਹ ਸੁੱਕ ਜਾਂਦਾ ਪਾਣੀ ਇਹਦੇ 'ਚੋਂ।
ਫਿਰ ਠੰਡੀ ਕਰਕੇ ਤੇ ਦੱਸਾਂਗੇ ਹੁਣ ਕੀ ਕਰਨਾ ਵਾ। ਇਦਾਂ ਦੀ ਬਣਾਉਣੀ ਚਾਹੀਦੀ ਹੈ। ਸਾਰਾ ਪਾਣੀ ਸੁੱਕ ਗਿਆ।
ਸਾਰਾ ਇੱਦਾਂ ਪਾਣੀ ਸੁਕਾ ਕੇ ਆਪਾਂ ਥਾਲੀ ਦੇ ਵਿੱਚ ਕੱਢ ਕੇ ਅਤੇ ਇਹਨੂੰ ਹਿਲਾ ਦੇਣਾ ਚੰਗੀ ਤਰ੍ਹਾਂ, ਭਾਫ ਨਿਕਲ ਜੇ। ਹਾਂਜੀ, ਇੱਦਾਂ ਦਾ ਬਣਨਾ। ਇਹ ਜਿੰਨੀਆਂ ਵੀ ਇਹਦੇ ਵਿੱਚ ਗੁਠਲੀਆਂ ਜਿਹੀਆਂ ਸਾਰੀਆਂ ਪੀਸ ਦੇਣੀਆਂ। ਜੇ ਗੁਠਲੀ ਰਹਿ ਜੇ ਤਾਂ ਫਿਰ ਇਹ ਜਦੋਂ ਆਪਾਂ ਬਣਾਉਂਦੇ ਹਾਂ ਇੱਕ ਦੋ ਦਿਨ ਬਾਅਦ 'ਚ ਫਿਰ ਸੁੱਕਾ ਸੁੱਕਾ ਜਿਹਾ ਹੋ ਜਾਂਦਾ, ਸਖਤ ਹੋ ਜਾਂਦਾ। ਇੱਦਾਂ ਆਪਾਂ ਸਾਰਾ ਨਾ ਗ੍ਰੈਂਡ ਕਰ ਲੈਣਾ।
ਇੱਕ ਹੀ ਗੇੜੇ ਦੇ ਨਾਲ ਹੋ ਜਾਂਦੀ ਹੈ।
ਵੇਖੋ, ਕੋਈ ਗੁਠਲੀ ਨਹੀਂ ਇਹ 'ਚ ਰਹਿ ਗਈ।
ਵੇਖੋ ਕਿਵੇਂ ਦਾ ਬਣ ਗਿਆ, ਐ ਬਣਿਆ।
ਇੱਕ ਹੀ ਗੇੜੇ ਦੇ ਵਿੱਚ ਹੋ ਜਾਂਦਾ ਹੈ ਇੰਨਾ ਬਰੀਕ।
ਕੋਈ ਗੁਠਲੀ ਨਹੀਂ ਵਿੱਚ ਰਹੀ ਹੈਗੀ। ਐਵੇਂ ਦਾ ਬਣਾਉਣਾ।
ਆਪਾਂ ਸਾਰਾ ਗ੍ਰੈਂਡ ਕਰ ਦੇਣਾ।
ਦੂਜੇ ਪਾਸੇ ਆਪਾਂ ਹੁਣ ਵੇਸਣ ਭੁੰਨ ਲੈਣਾ। ਮੈਂ ਅੱਧਾ ਕਿਲੋ ਦੇਸੀ ਘਿਓ ਪਾਇਆ ਹੈ। ਇਹਦੇ ਵਿੱਚ ਜਿੰਨਾ ਕੁ ਵੀ ਵੇਸਣ ਭੁੱਜੇਗਾ, ਕੋਈ ਪੌਣਾ ਕਿਲੋ ਭੁੱਜੇ, ਤੁਹਾਡੀ ਮਰਜ਼ੀ, ਜਿੰਨਾ ਮਰਜ਼ੀ ਤੁਸੀਂ ਬਣਾ ਸਕਦੇ ਹੋ। ਕਿਲੋ ਬਣਾ ਲਓ, ਅੱਧਾ ਕਿਲੋ ਬਣਾ ਲਓ, ਭਾਵੇਂ ਘੱਟ ਬਣਾ ਲਓ। ਆਪਾਂ ਬੌਲੀ ਦੇ ਵਿੱਚ ਮਿਲਾਉਣਾ ਇਹਨੂੰ। ਇਹਦੇ ਵਿੱਚ ਤਿੰਨ ਕੁ ਪਾਈਆ ਪਾਇਆ ਹੈ ਵੇਸਣ, ਅੱਧਾ ਕਿਲੋ ਘਿਓ ਹੀ। ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਇੱਦਾਂ ਲਗਾਤਾਰ ਕਰਦੇ ਰਹਿਣਾ, ਬਰਾਊਨ ਕਰਕੇ ਚੰਗੀ ਤਰ੍ਹਾਂ। ਜਦੋਂ ਘਿਓ ਛੱਡ ਦੇਣਾ ਇਹਨੇ ਵੇਸਣ ਨੇ। ਬਸ ਪੰਜ ਕੁ ਮਿੰਟ ਹੋਰ ਕਰਨਾ। ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ ਇਹਨੂੰ। ਹਾਂਜੀ, ਵੇਸਣ ਭੁੱਜ ਗਿਆ ਹੁਣ, ਇੱਦਾਂ ਬਰਾਊਨ ਕਰ ਲੈਣਾ। ਇਹਦੇ ਵਿੱਚ ਆਪਾਂ ਹੁਣ ਵੇਸਣ ਭੁੱਜ ਹੀ ਗਿਆ, ਬਾਅਦ 'ਚ ਪਾਵਾਂਗੇ ਇਹਦੇ ਵਿੱਚ ਹੀ। ਗੈਸ ਦੇ ਉੱਪਰ ਹੀ ਕੜਾਹੀ ਰੱਖਣੀ ਹੈ, ਥੋੜ੍ਹਾ ਜਿਹਾ ਸਲੋ ਕਰ ਲਿਓ ਗੈਸ ਨੂੰ। ਫਿਰ ਆਪਾਂ ਬੌਲੀ ਪਾ ਦਾਂਗੇ ਇਹਦੇ ਵਿੱਚ।
ਵੇਸਣ ਸਾਡਾ ਤਿਆਰ ਹੋ ਗਿਆ। ਹੁਣ ਜੋ ਬੋਲੀ ਆਪਾਂ ਗ੍ਰਾਈਂਡ ਕੀਤੀ ਉਹ ਪਾਤੀ ਵਿੱਚ। ਤੁਹਾਨੂੰ ਦੱਸਿਆ ਨਾ ਜਿਹੜਾ ਪਾਣੀ ਕਿਤੇ ਥੋੜ੍ਹਾ ਜਿਹਾ ਰਹਿ ਵੀ ਜਾਂਦਾ, ਹੁਣ ਜਿੱਦਾਂ ਵੇਸਣ ਭੁੱਜਾ ਇਹਦੇ ਵਿੱਚ ਪਾ ਦਈਏ। ਆ ਹੁਣ ਜਿੰਨਾ ਵੀ ਪਾਣੀ ਹੈ ਸੜ ਜਾਣਾ ਇਹਦੇ ਵਿੱਚ ਹੀ। ਲਗਾਤਾਰ ਇਹਨੂੰ ਹਿਲਾ ਲੈਣਾ, ਸਾਰੇ ਬੇਸਣ ਦੇ ਵਿੱਚ ਮਿਕਸ ਕਰ ਲੈਣਾ ਇਹਨੂੰ। ਅੱਧਾ ਕਿੱਲੋ ਖੰਡ ਲਈ ਆਪਾਂ, ਤੁਸੀਂ ਜੇ ਵੱਧ ਪਾਉਣੀ ਵੱਧ ਪਾ ਸਕਦੇ ਹੋ, ਇਹ ਆਪਣੇ ਹਿਸਾਬ ਨਾਲ ਆਪਾਂ ਪਾਈਏ। ਖੰਡ ਵੀ ਇੱਥੇ ਮਿਕਸ ਕਰ ਲੈਣੀ ਹੈ ਗੈਸ ਉੱਪਰ ਹੀ। ਸਾਰੇ ਨੂੰ ਉੱਪਰ ਥੱਲੇ ਕਰਕੇ ਖੰਡ ਰਲਾ ਲੈਣੀ ਇਹਦੇ ਵਿੱਚ। ਕਿੰਨੀ ਸੋਹਣੀ ਬੋਲੀ ਤਿਆਰ ਹੋ ਗਈ ਹੈ। ਤੁਸੀਂ ਵੀ ਇੱਦਾਂ ਦੀ ਬਣਾ ਕੇ ਤੇ ਫਿਰ ਵੇਖਿਓ ਵੀ ਕਿਵੇਂ ਕਿੰਨੀ ਸਵਾਦ ਲੱਗਦੀ ਹੈ। ਕਮੈਂਟ ਕਰਕੇ ਬਾਅਦ 'ਚ ਦੱਸਿਓ ਕਿਵੇਂ ਦੀ ਤੁਹਾਡੀ ਬੋਲੀ ਬਣੀ ਹੈ। ਇੱਦਾਂ ਸਾਰੀ ਵਿੱਚ ਰਲਾ ਕੇ ਖੰਡ ਬੋਲੀ ਵੇਸਣ ਦੇ ਵਿੱਚ ਤੇ ਫਿਰ ਆਪਾਂ ਥਾਲੀ ਦੇ ਵਿੱਚ ਕੱਢ ਲੈਣੀ ਹੈ। ਥਾਲੀਆਂ ਨੂੰ ਪਹਿਲਾਂ ਨਾ ਘਿਓ ਲਾ ਲੈਣਾ ਵਾ, ਪੀਸ ਕਰਨ ਲੱਗੇ ਫਿਰ ਮੁਸ਼ਕਿਲ ਨਾ ਹੋਵੇ। ਥਾਲੀ 'ਚ ਘਿਓ ਲਾ ਲਿਆ ਸੀ ਆਪਾਂ।
ਬਉਲੀ ਸਾਡੀ ਜ਼ਿਆਦਾ ਹੀ, ਆਪਾਂ ਦੋ ਥਾਲੀਆਂ ਦੇ ਵਿੱਚ ਕੱਢੀ ਹੈ। ਇਸ ਤਰ੍ਹਾਂ ਕਰਕੇ ਪ੍ਰੈਸ ਕਰ ਲਿਓ ਉੱਪਰੋਂ। ਡਰਾਈ ਫਰੂਟ ਜੇ ਤੁਸੀਂ ਪਾਉਣਾ ਚਾਹੁੰਦੇ ਤਾਂ ਪਾ ਸਕਦੇ ਹੋ। ਆਪਾਂ ਇੱਕ ਥਾਲੀ ਦੇ ਉੱਪਰ ਲਾਵਾਂਗੇ, ਇੱਕ ਸਿੰਪਲ ਇੱਦਾਂ ਹੀ ਰੱਖਾਂਗੇ। ਹਾਂਜੀ, ਇੱਦਾਂ ਕਰ ਲੈਣੀ। ਜਦੋਂ ਪੀਸ ਕਰਨੇ ਪਹਿਲੋਂ ਇੱਦਾਂ ਨਰਮ ਹੁੰਦਾ, ਇਹਦੇ ਉੱਪਰ ਤੁਸੀਂ ਕੱਟ ਲਾ ਲਿਓ ਇੱਕ ਵਾਰੀ, ਬਾਅਦ ਵਿੱਚ ਆਸਾਨੀ ਹੋ ਜਾਂਦੀ ਕਰਨ ਲੱਗੇ। ਹਾਂਜੀ, ਇੱਦਾਂ ਮਾੜੇ ਮਾੜੇ ਕੱਟ ਲਾ ਲੈਣੇ ਆ। ਬਹੁਤ ਹੀ ਟੇਸਟੀ ਬਣਦੀ ਹੈ ਬੌਲੀ। ਤੁਸੀਂ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸੋ ਵੀ ਕਿਵੇਂ ਦੀ ਬਣੀ ਹੈ, ਨਾਲੇ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਥਾਲੀ ਆਪਾਂ ਇੱਦਾਂ ਰਹਿਣ ਦਿੱਤੀ ਹੈ। ਹਾਂਜੀ, ਇੱਦਾਂ ਕਰਨੀ ਹੈ। ਪੀਸ ਆਪਣੀ ਮਰਜ਼ੀ ਨਾਲ ਵੱਡੇ ਛੋਟੇ ਜਿਵੇਂ ਕਰਨੇ ਕਰ ਸਕਦੇ ਤੁਸੀਂ। ਹਾਂਜੀ, ਹੁਣ ਬਰਫੀ ਸਾਡੀ ਸੁੱਕ ਗਈ ਹੈ। ਇੱਦਾਂ ਕਰਕੇ ਪੀਸ ਕੱਢ ਲੈਣੇ ਆਪਾਂ। ਇਸ ਤਰ੍ਹਾਂ ਦੀ ਬਰਫੀ ਵੇਖ ਕੇ ਇੱਕ ਵਾਰ ਤਾਂ ਜ਼ਰੂਰ ਤੁਸੀਂ ਬਣਾਓਗੇ। ਹਾਂਜੀ, ਪੂਰੀ ਤਿਆਰ ਹੋ ਗਈ ਹੈ।
ਬਉਲੀ ਬਣਾਓ ਤੇ ਖਾਓ। ਫਿਰ ਮਿਲਾਂਗੇ ਅਗਲੀ ਵੀਡੀਓ 'ਚ। Thank you.